ਚੰਗੇ ਕੱਦ ਕਾਠ ਦੀ ਆ ਝੋਟੀ। ਤੇ ਹੁਣ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਤੇਜੇ ਕੋਲੇ ਪਹੁੰਚੇ ਹੋਏ ਆਂਗੇ। ਬਾਈ ਤੇਜੇ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਸੂਈ ਸਵਾਈ ਮੱਝ ਦਿਖਾਵਾਂਗੇ। ਤੇ ਸਾਨੂੰ ਥੋੜਾ ਜਿਹਾ ਤਾਂ ਨਾ ਹਨੇਰਾ ਤਾਂ ਹੋ ਗਿਆ, ਬਾਕੀ ਇਸੇ ਲੋੜ ਨਾਲ ਤੁਸੀਂ ਐਡਜਸਟਮੈਂਟ ਕਰ ਲਿਓ ਮਿੱਤਰੋ। ਮੌਕੇ ਦੀ ਮੌਕੇ ਬਸ ਨਾ ਸਬੱਬ ਬਣਿਆ। ਤੇ ਮਗਰ ਹੈਗਾ ਮਿੱਤਰੋ ਕੱਟਾ। ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਨੇ ਆ ਬਾਈ ਤੇਜੇ ਤੋਂ। ਤੇ ਬਾਕੀ ਨਾ ਜੇ ਗੱਲ ਕਰ ਲਈਏ ਥਣ ਲੇਵੇ ਦੀ, ਉਹ ਤੁਸੀਂ ਨਾ ਜੇ ਨੇੜੇ ਕਰਕੇ ਮੈਂ ਕੈਮਰਾ ਦਿਖਾਊਂਗਾ, ਗੌਰ ਕਰਕੇ ਦੇਖ ਲਿਓ ਮਿੱਤਰੋ। ਮੈਥੋਂ ਥੋੜਾ ਜਿਹਾ ਘਬਰਾਉਂਦੀ ਜ਼ਰੂਰ ਆ, ਸਿੰਗ ਗੋਲ ਆ, ਕੱਦ ਕਾਠ ਚੰਗਾ, ਸਿੰਗਲ ਹੱਡੀ ਮੱਝ ਆ। ਆ ਬਈ ਤੇਜੇ ਕੇਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਤੇਜੇ?
ਠੀਕ ਆ ਬਾਈ ਜੀ, ਬਹੁਤ ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਅੱਛਾ ਤੇਜੇ ਬਾਈ, ਆਪਣਾ ਪਿੰਡ ਕਿਹੜਾ ਆ ਗਿਆ?
ਸਿੰਘੋ ਆ ਗਿਆ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਪਣਾ ਇਹ ਪਿੰਡ 8 ਕਿਲੋਮੀਟਰ ਹੋਊ।
ਹਾਂ ਹਾਂ, ਹੈਗਾ ਵੀਰੇ।
ਹਨਾ?
ਹਾਂ, 8 ਕਿਲੋਮੀਟਰ ਹੈ।
ਅੱਛਾ ਤੇਜੇ, ਜਿਵੇਂ ਹੁਣ ਆਪਾਂ ਗੱਲ ਕਰ ਲਈਏ, ਤੇਰੇ ਕੋਲੋਂ ਹੁਣ ਆਪਣੀ ਹੋ ਗਈ ਤੀਜੀ ਵੀਡੀਓ।
ਹਾਂਜੀ ਹਾਂਜੀ।
ਤੀਜੀ ਚੌਥੀ ਵੀਡੀਓ ਹੋ ਗਈ।
ਹਾਂਜੀ ਹਾਂਜੀ।
ਹਨਾ?
ਹਾਂਜੀ ਹਾਂਜੀ।
ਤੇ ਪਹਿਲਾਂ ਵਾਲਾ ਕੰਮ ਵਧੀਆ ਸਿਰੇ ਲੱਗ ਜਾਂਦਾ?
ਐਂ ਜਮਾ ਵੀਰੇ, ਸਹੀ ਜਮਾ। ਆਓ ਫੋਨ ਕਰਕੇ ਪੁੱਛਦੇ ਵੀ ਬਾਈ ਕੋਈ ਹੋਰ ਲਿਆ ਦੇ ਜੀ।
ਅੱਛਾ।
ਹਾਂ, ਸਾਰੇ।
ਠੀਕ ਆ। ਤੇ ਇਹਦਾ ਸੂਆ ਕਿੰਨਵਾਂ ਆ ਗਿਆ ਤੇਰੀ ਆਹ ਝੋਟੀ ਦਾ?
ਦੂਜਾ ਵੀਰੇ।
ਦੂਜਾ ਸੂਆ।
ਹਾਂਜੀ।
ਕਿੰਨਾ ਮਤਲਬ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 14 ਦਿਨ ਹੋ ਗਏ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਹੁਣ?
ਤਾਂ ਉਹ 13 ਲੀਟਰ ਤਿਆਰ ਕਰ ਗਈ ਬਾਈ।
13 ਲੀਟਰ ਜਮਾ ਤਿਆਰ ਆ?
ਹਾਂ ਜਮਾ ਬਾਈ।
ਭਲਾ ਡੱਬੇ ਮਾਰ ਲਿਆ ਕੇ।
ਮਹਾਂ ਪਰ ਡੱਬੇ ਮਾਰ ਲਏ ਤੇ ਤਿੰਨ ਡੰਗ ਚੋ ਲਏ।
ਤਿੰਨ ਡੰਗ ਚੋ ਲਏ। ਠੀਕ ਆ ਗੱਲ ਤੇਰੀ। ਤੇ ਸੂਆ ਦੂਜਾ ਹੀ ਹੈ ਨਾ?
ਹਾਂਜੀ, ਸੂਆ ਦੂਜਾ ਵੀਰੇ।
ਠੀਕ ਆ। ਅੱਛਾ ਤੇ ਜੇ ਹੁਣ ਗੱਲ ਕਰ ਲਈਏ ਸੇਵਾ ਨਾਲ, ਮਤਲਬ ਕੋਈ ਲੀਟਰ 1.5 ਲੀਟਰ ਹੋਰ ਵੱਧ ਸਕਦੀ ਹੈ?
ਵਧੂਗੀ ਵੀਰੇ, ਵਧੂਗੀ।
ਹੈਂ?
ਹਾਂ, ਵਧੂਗੀ।
ਠੀਕ ਹੈ।
ਹਾਂ।
ਜਿਵੇਂ ਮੈਂ ਤੈਂ ਮੈਨੂੰ ਪਹਿਲੀ ਜਦੋਂ ਹੁਣ ਆਪਾਂ ਅਗਲੀ ਤੂੰ ਮੈਂ ਝੋਟੀ ਵੇਚੀ ਆ।
ਹਾਂਜੀ ਹਾਂਜੀ।
ਤੂੰ ਮੈਨੂੰ ਨਾ ਇੱਕ ਸਵਾਦ ਲਿਆਤਾ ਵੀ ਆਪਾਂ ਤਾਂ ਅਗਲਾ ਭਲਾ 20 ਕੱਢ ਲੇ।
ਹਾਂਜੀ ਹਾਂ।
ਪਰ ਆਪਾਂ ਅੱਜ ਜਿੰਨਾ ਤਿਆਰ ਆ ਓਨਾ ਕਹਿ ਕੇ ਦੇਣੀ ਹੈ।
ਹਾਂਜੀ ਹਾਂ।
ਅਗਲੇ ਨੇ ਆਪਦੇ ਸਮਝ ਨਾਲ ਲੈਣੀ ਹੈ।
ਹਾਂਜੀ ਹਾਂ।
ਹਨਾ?
ਹਾਂ।
ਤੇ ਖੋਲ ਫਿਰ ਕੇਰਾਂ, ਆਪਾਂ ਤੇਰੀ ਝੋਟੀ ਦਿਖਾਈਏ ਤੋਰ ਕੇ। ਤੇ
13 ਲੀਟਰ ਤਿਆਰ ਆ।
ਲੈ ਆਹ ਦੇਖੋ, ਲੈ ਵੀ ਆਹ ਦੇਖ ਲਓ, ਹੁਣ ਤੇਜੇ ਬਾਈ ਦੀ ਝੋਟੀ ਚੈੱਕ ਕਰ ਲਓ। ਕੱਦ ਕਾਠ ਤਾਂ ਨਾ ਜਮਾ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਦੀ ਆ ਝੋਟੀ। ਤੇ ਹੁਣ ਨਾ ਤੁਸੀਂ ਲੇਵਾ ਵੀ ਦੇਖ ਲਓ, ਐਨ ਪੂਰੀ ਲੇਵੇ ਤੋਂ ਸਾਫ ਸੁਥਰੀ ਝੋਟੀ ਆ ਮਿੱਤਰੋ। ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦਿੰਦਾ ਵੀ ਹਾਂ, ਇਹ ਕੋਈ ਨਾ ਪੱਕੀ ਰਾਏ ਨਹੀਂ ਸੀ ਸਾਡੀ ਵੀਡੀਓ ਬਣਾਉਣ ਦੀ, ਇਹ ਤਾਂ ਸਮੇਂ ਚੋਂ ਸਮਾਂ ਕੱਢਿਆ ਬਸ, ਕਿ ਨਹੀਂ ਤੇਜੇ?
ਹਾਂਜੀ ਹਾਂਜੀ ਹਾਂ।
ਹਾਂ,
ਸਮੇਂ ਤੋਂ ਸਮਾਂ ਹੀ ਕੱਢਿਆ ਬਸ ਆਪਾਂ।
ਲੈ ਚੱਲ ਬੱਚੇ ਦੀ ਜਾਊਗੀ। ਲੈ ਵੀ ਆਹ ਦੇਖ ਲਓ, ਥਣ ਲੇਵੇ ਦੀ ਜਮਾ ਪੂਰੀ ਸਾਫ ਆ। ਤਾਜੀ ਸੂਈ ਆ ਮਿੱਤਰੋ ਝੋਟੀ, ਤਾਜੀ ਸੂਈ ਝੋਟੀ। ਤੇ ਕੱਦ ਕਾਠ ਤੇ ਲੇਵਾ ਜਿਹੜਾ ਹੈਗਾ ਨਾ ਕਰਮ ਵਾਲੀ ਦਾ, ਜੇ ਕਿਤੇ ਦਿਨ ਜਾ ਹੁੰਦਾ ਫਿਰ ਮੈਂ ਤੁਹਾਨੂੰ ਦਿਖਾਉਂਦਾ। ਇਹ ਤਾਂ ਥੋੜੀ ਜਿਹੀ ਬ੍ਰਾਈਟਨੈਸ ਵਧਾ ਰੱਖੀ ਆ ਮੈਂ ਇਧਰੋਂ। ਕੋਈ ਗੱਲ ਨਹੀਂ, ਬੰਨ ਦੇ ਤੇਜਾ।
ਕਿੱਲੇ ਜਗਤ ਫਿਰ।
ਕੋਈ ਨਹੀਂ।
ਅਰੇ।
ਇਹ ਆ ਦੇਖ, ਲੇਵੇ ਲੂਵੇ ਤੋਂ ਤਾਂ ਸਾਫ ਆ ਯਾਰ।
ਪੂਰੀ ਸਾਫ ਲੇਵੇ ਤਾਂ।
ਹਨਾ?
ਬੜੀ ਸਾਫ ਹੈ।
ਹਾਂ, ਪੂਰੀ ਸਾਫ ਆ ਝੋਟੀ ਤੇਰੀ।
ਕੀ ਬੋਲਦਾ।
ਬੰਨ ਦੇ, ਬੰਨ ਦੇ, ਕੋਈ ਨਹੀਂ। ਅੱਛਾ ਤੇਜੇ, ਰੇਟ ਕਿੰਨਾ ਕਰਤਾ ਤੇਰੀ ਝੋਟੀ ਦਾ?
ਰੇਟ ਵੀਰੇ 160।
160?
ਹਾਂਜੀ।
ਤੇ ਟਾਟਾ ਵਾਟਾ ਕਿੰਨੇ ਦੀ ਦੇਂਗਾ?
ਟਾਟਾ ਵਾਟਾ ਕਰ ਦਾਂਗੇ ਮਾੜਾ ਮੋਟਾ।
ਕਿੰਨਾ?
ਦੱਸੀ ਕਰਾ।
5 ਕਰ ਦਾਂਗੇ ਯਾਰ।
1 55।
155 ਦੇ ਦਾਂਗੇ।
ਵੈਰੀ ਗੁੱਡ। ਨਹੀਂ ਠੀਕ ਆ ਤੇਰੀ ਝੋਟੀ ਦਾ ਰੇਟ, ਬਾਕੀ ਤਾਂ ਮਾਲਕ ਜਿਹੜੇ ਹੈਗੇ ਆ ਲੈਣਗੇ ਉਹ ਦੱਸਣਗੇ ਜਾਂ ਤੇਰੇ ਦਰਸ਼ਕ ਦੱਸਣਗੇ।
ਹਾਂ ਹਾਂਜੀ ਹਾਂਜੀ।
ਅੱਛਾ ਤੇਜੇ ਬਾਈ, ਜੇ ਤੇਰੇ ਨੰਬਰ ਦੀ ਗੱਲ ਕਰਕੇ, ਨੰਬਰ ਕਿਹੜਾ ਚੱਲਦਾ?
ਨੰਬਰ 98727 81276।
ਠੀਕ ਆ। ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਤੇਜਾ ਪਿੰਡ ਸਿੰਗੋ ਤੋਂ। ਮਿੱਤਰੋ, ਜਿਹੜੇ ਭਰਾ ਦੇ ਨਾ ਝੋਟੀ ਫਿੱਟ ਆ ਗਈ ਤੇ ਜਿਹੜਾ ਕੋਲੇ ਆ ਗਿਆ ਬੰਦਾ, ਕੋਲੇ ਆ ਕੇ ਝੋਟੀ ਨਾ ਜਿਹੜੀ ਥਣ ਲੇਵੇ ਤੋਂ ਧਾਰਾਂ ਧੂਰਾਂ ਦੀ ਨਾ, ਉਹ ਸਾਡੀ ਮਾਤਾ ਖੜੀ ਆ ਪੁੱਤ, ਕਹਿੰਦੀ ਆਪਾਂ ਨਾ ਇਹਦਾ ਪਸਮਾਹ ਵਾਲਾ ਤਗੜਾ, ਥਣ ਲੇਵਾ ਬੜਾ ਸੋਹਣਾ ਕੱਢਦੀ ਆ। ਪਰ ਹੁਣ ਮਾਤਾ ਨਾ ਆਪਣਾ ਹਨੇਰਾ ਹੋ ਗਿਆ ਤੇ ਨਹੀਂ ਆਪਾਂ ਦਿਖਾ ਆਂਦੇ। ਨਹੀਂ ਸਹੀ ਗੱਲ ਆ, ਮਾਤਾ ਨਾ ਹਰ ਵਾਰੀ ਸ਼ੌਂਕ ਆ ਮਾਤਾ ਨੂੰ ਤੇਜੇ, ਇਹ ਗੱਲ ਪੱਕੀ ਹੈ ਨਾ?
ਹਾਂਜੀ ਹਾਂ, ਸ਼ੌਂਕ ਸ਼ੌਂਕ ਹੈ, ਸ਼ੌਂਕ ਜੀ, ਸ਼ੌਂਕ।
ਧਾਰਾਂ ਮਾਰ ਕੇ ਦਿਖਾਉਣ ਦਾ ਸ਼ੌਂਕ ਆ, ਉਹ ਅੱਜ ਸ਼ੌਂਕ ਆਪਾਂ ਵਿੱਚ ਛੱਡਾਂਗੇ, ਠੀਕ ਆ। ਬਾਕੀ ਜਿਹੜਾ ਭਰਾ ਇੱਥੇ ਆਇਆ ਨਾ, ਇੱਥੇ ਆ ਕੇ ਤਸੱਲੀ ਕਰ ਲਿਓ ਮਿੱਤਰੋ, ਤਸੱਲੀ ਕਰਕੇ ਲਿਜਾ ਸਕਦੇ ਹੋ। ਧੰਨਵਾਦ ਸਾਰਿਆਂ ਦਾ।